ਬੀਜੇਪੀ ਦੀ ਜਿਹੜੀਆਂ ਸਾਰੇ ਹੀ ਸੂਬਿਆਂ ਚ ਤਕਰੀਬਨ ਕਾਰਜ ਕਰਨ ਦੀਆਂ ਬੈਠਕਾਂ ਚੱਲ ਰਹੀਆਂ ਐ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਬੀਜੇਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆਂ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ ਚਾਹੇ ਰਵਿੰਦਰ ਯਾਦਵ ਜੀ ਨੇ ਚਾਹੇ ਹੋਰ ਇਨਚਾਰਜ ਨੇ ਉਹ ਸਾਰੀਆਂ ਗੱਲਾਂ ਸਨੇਹਾ ਜਿਹੜਾ ਲੈ ਕੇ ਅੰਮ੍ਰਿਤਪੁਰ ਆਜ ਫੜਿਆ ਗਿਆ ਸਰ ਜਲੰਧਰ ਜਲੰਧਰ ਚ ਫੜਿਆ ਗਿਆ ਜੀ ਉਹ ਕੌਣ ਜਿਹੜਾ ਅੰਮ੍ਰਿਤਪੁਰ ਆ ਦਾ ਪ੍ਰਾਤਿਗਿਆ ਮੁੰਡਾ ਚ ਪੰਦਾ ਹੈ ਉਹ ਐਮਪੀ ਬਣਾਈ ਨੇ ਨਵੀਂ ਟਕਲੂਰ ਸਾਹਿਬ ਨਹੀਂ ਨਹੀਂ ਉਹ ਤਾਂ ਜੇਸ ਜਿਨੇ ਪਰ ਹੁਣ ਉਸ ਤੋਂ ਬਾਅਦ ਮੈਨੂੰ ਕੀ ਪਤਾ ਕੌਣ ਅਕਜੀਵਾਲ ਐਂਟਰੀ ਬੇਰ ਮਿਲ ਗਈ ਸੁਪਰੀਮ ਕੋਰਟ ਦਾ ਕਿ ਲਗਾਤਾਰ ਜਬ ਵਿਆਨ ਬਾਈ ਚੱਲਦੇ ਸੀ ਕਿਨਨ ਸਭ ਕੇ ਜੀਵਨ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਵਿੱਚ ਮਿਲ ਗਈ ਹੋਣੀ ਇੱਕ ਅੱਧੀ ਚ ਬੇਲ ਬਾਕੀ ਬਹੁਤ ਹੈ ਹਜੇ ਅਤਵਨੋਂ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਸ਼ੰਭੂ ਬਾਰਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਪੂਚ ਕਰਨਗੇ ਲੱਗ ਰਿਹਾ ਸਰ ਹਜੇ ਤੱਕ ਹੁਣ ਨਹੀਂ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀ ਅੱਜ ਜਿਲੰਦਰ ਜਮਨੀ ਜਿਹੋ ਨਾਲ ਸਰ ਉਹਦਾ ਰਿਗਾਰਡ ਕਰ ਰਿਹਾ ਰਿਜ਼ਲਟ ਆ ਰਹੇ ਨੇ ਉਹ ਸੀਐਮ ਸਾਹਿਬ ਗਲੀ ਗਲੀ ਘੁੰਮ ਮੈਨੇ ਇੱਕ ਚੰਗੀ ਗੱਲ ਸੀਐਮ ਨੂੰ ਘੁੰਮਣਾ ਚਾਹੀਦਾ ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੈਂਡੇਟੀ ਇਸ